ਕੁਝ ਦਿਨ ਪਹਿਲਾਂ ਇੱਕ ਵਿਅਕਤੀ ਵੱਲੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ 'ਚ ਪ੍ਰਬੰਧਕਾਂ ਵੱਲੋਂ ਕੁੱਟਮਾਰ ਕਰਕੇ ਕਾਲਾ ਮੂੰਹ ਕਰਨ ਦੇ ਦੋਸ਼ ਲਗਾਏ ਸਨ। ਇਸ ਘਟਨਾ ਨੇ ਹੁਣ ਨਵਾਂ ਰੁਖ ਅਪਣਾ ਲਿਆ ਹੈ। ਪੀੜਤ ਆਟੋ ਚਾਲਕ ਨਿਹਾਲ ਸਿੰਘ ਦੇ ਪਰਿਵਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਕੁੱਟਮਾਰ ਕਰਨ ਵਾਲਿਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਮਾਮਲੇ ਵਿੱਚ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਦਿੱਤੇ ਬਿਆਨ ਤੋਂ ਬਾਅਦ ਨਵੇਂ ਤੱਥ ਸਾਹਮਣੇ ਆਏ ਹਨ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਵਿਅਕਤੀ ਨਾਲ ਕੁੱਟਮਾਰ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਨਹੀਂ, ਬਲਕਿ ਕਾਲਜ ਦੀਆਂ ਲੜਕੀਆਂ ਨਾਲ ਛੇੜਛਾੜ ਕਰਨ ਨੂੰ ਲੈ ਕੇ ਸੰਗਤ ਵੱਲੋਂ ਕੀਤੀ ਗਈ ਸੀ, ਜਿਸ ਦੀ ਇੱਕ ਵੀਡੀਓ ਸੀਸੀਟੀਵੀ ਕੈਮਰੇ 'ਚ ਕੈਦ ਵੀ ਹੋਈ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਵੱਲੋਂ ਇੱਕ ਮਾਮਲਾ ਵੀ ਦਰਜ ਕੀਤਾ ਗਿਆ ਸੀ।
ਇਹ ਮਸਲਾ ਹੈਗਾ ਏ ਮੇਰੀ ਭਤੀਜੀ ਦਾ। ਪਹਿਲਾਂ ਮੇਰੇ ਭਰਾ ਨੂੰ ਗੁਰਦੁਆਰੇ ਸਾਹਿਬ ਵਾਲਿਆਂ ਨੇ ਕੁੱਟਿਆ ਮਾਰਿਆ, ਇਹਦਾ ਮੂੰਹ ਕਾਲਾ ਕੀਤਾ। ਇਹਦੇ ਮੂੰਹ ਕਾਲੇ ਤੋਂ ਬਾਅਦ 8-10 ਦਿਨ ਬਾਅਦ ਇਹਨੂੰ ਹਸਪਤਾਲ 'ਚੋਂ ਛੁੱਟੀ ਮਿਲੀ ਤਾਂ ਬੇਟੀ ਘਰ ਸੀ, ਤਾਂ ਬੇਟੀ ਨੂੰ ਉਹਦੀਆਂ ਸਹੇਲੀਆਂ ਨੇ ਤਾਨੇ ਵੀ ਮਾਰੇ, ਉਹਨੂੰ ਕੋਸਿਆ ਵੀ ਕਿ ਤੇਰੇ ਪਾਪਾ ਦਾ ਮੂੰਹ ਕਾਲਾ ਕਿਉਂ ਕੀਤਾ। ਉਹ ਘਰੇ ਆ ਕੇ ਵੀ ਉਹਨੇ ਕਿਹਾ, ਮੇਰੇ ਘਰ ਆਈ ਤਾਂ ਮੇਰੇ ਘਰ ਵੀ ਕਿਹਾ, ਹੋਰ ਵੀ ਆਂਢੀਆਂ ਗੁਆਂਢੀਆਂ 'ਚ ਕਿਹਾ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਅਸੀਂ ਕਿਵੇਂ ਰਹਾਂਗੇ ਇੱਥੇ। ਅਸੀਂ ਸਾਰਿਆਂ ਨੇ ਉਹਨੂੰ ਬੜੇ ਪਿਆਰ ਨਾਲ ਕਿਹਾ ਵੀ ਕੋਈ ਗੱਲ ਨਹੀਂ, ਇਹਦਾ ਬਦਲਾ ਤਾਂ ਸਾਹਿਬਜ਼ਾਦੇ ਲੈਣਗੇ, ਆਪਾਂ ਨਹੀਂ ਲੈ ਸਕਦੇ, ਸਾਹਿਬਜ਼ਾਦੇ ਲੈਣਗੇ, ਵੀ ਤੁਹਾਡਾ ਮਕਾਨ ਵਿਕਾ ਕੇ ਆਪਾਂ ਕਿਤੇ ਹੋਰ ਥਾਂ 'ਤੇ ਮਕਾਨ ਲੈ ਲਾਂਗੇ। ਪਰ ਜੀ ਬੱਚੇ ਦੇ ਮਨ 'ਚ ਉਹੀ ਗੱਲ ਘੁੰਮਦੀ ਰਹੀ। ਜਦੋਂ ਵੀ ਗੱਲ ਕਰਦੀ ਸੀ, ਉਹਨੇ 3-4 ਦਿਨ ਤਾਂ ਰੋਟੀ ਨਹੀਂ ਖਾਈ, ਪਾਣੀ ਵੀ ਨਹੀਂ ਪੀਤਾ, ਇੱਕੋ ਹੀ ਗੱਲ ਘੁੰਮਦੀ ਸੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਸਮਾਜ 'ਚ ਕਿਵੇਂ ਵਿਚਰਾਂਗੇ, ਕਿਵੇਂ ਲੋਕਾਂ ਦੇ ਮੂੰਹ ਲੱਗਾਂਗੇ। ਪਰ ਅਸੀਂ ਉਹਨੂੰ ਬਹੁਤ ਸਮਝਾਇਆ, ਪਰ ਨਹੀਂ। ਉਹਨੇ 16 ਤਰੀਕ ਨੂੰ 12, 12:30 ਵਜੇ ਇਹ ਪੁਆਇਜ਼ਨ ਲਈ, ਪਤਾ ਨਹੀਂ ਕਿਹਨੇ ਉਹਨੂੰ ਲੈ ਕੇ ਦਿੱਤੀ, ਕਿੱਥੋਂ ਉਹ ਲੈ ਕੇ ਆਈ, ਗੋਲੀ ਪੈਣ ਦਾ ਕੋਈ ਇਹੋ ਜਿਹਾ ਹੋਊਗਾ ਵੀ ਜਿਹਨੇ ਉਹਨੂੰ ਦਿੱਤੀ ਉਹ ਬੱਚੇ ਨੂੰ ਚੀਜ਼। ਅਸੀਂ ਜਦੋਂ ਉਹ ਉਲਟੀਆਂ ਕਰਦੀ ਸੀ ਜੀ, ਮੈਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਉਹਨੇ ਦਵਾਈ ਪੀ ਲਈ। ਅਸੀਂ ਸਰਕਾਰੀ ਹਸਪਤਾਲ 'ਚ ਲੈ ਕੇ ਗਏ, ਉੱਥੇ 2-2.5 ਘੰਟੇ ਉਹਨਾਂ ਨੇ ਡਰਿਪ ਲਗਾਈ, ਉਲਟੀਆਂ ਕਰਦੀ ਰਹੀ। ਉਹ ਕਹਿੰਦੇ ਵੀ ਸ਼ੀਸ਼ੀ ਲੈ ਕੇ ਆਓ। ਅਸੀਂ ਸ਼ੀਸ਼ੀ ਲੈ ਕੇ ਗਏ ਤਾਂ ਉਹ ਕਹਿੰਦੇ ਵੀ ਆਪਾਂ ਬੱਤੀ 'ਚ ਭੇਜ ਦੇਣਾ ਉਹਨੂੰ। ਡਾਕਟਰ ਸਾਹਿਬ ਨਾਲ ਗਏ, ਉੱਥੇ ਐਡਮਿਟ ਕਰਾਇਆ ਉਹਨਾਂ ਨੂੰ, ਪਰ ਉੱਥੇ ਵੀ ਉਹ ਇੱਕੋ ਗੱਲ ਹੀ ਕਰਦੀ ਰਹੀ। ਉਹਦੇ ਅੰਦਰ ਕੁਛ ਨਹੀਂ ਸੀ ਜਾਂਦਾ, ਇੱਕ ਨਾਰੀਅਲ ਪਾਣੀ ਜਾਂਦਾ ਸੀ। ਤਾਂ ਉੱਥੇ ਵੀ ਉਹ ਇਹੀ ਕਹਿੰਦੀ ਰਹੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਤਾ, ਸਮਾਜ 'ਚ ਕਿਵੇਂ ਵਿਚਰਾਂਗੇ, ਅਸੀਂ ਇੱਥੇ ਕਿਵੇਂ ਰਹਾਂਗੇ ਫਤਿਹਗੜ੍ਹ ਸਾਹਿਬ ਦੇ ਵਿੱਚ।
ਗੱਲ ਚੱਲਦੀ ਰਹੀ ਜੀ। 10 ਦਿਨਾਂ ਬਾਅਦ 26 ਤਰੀਕ ਨੂੰ ਉਹਨੇ ਡਿਸਚਾਰਜ ਹੋਣਾ ਸੀ, ਮਤਲਬ ਉਹਦਾ 10 ਦਿਨ ਹੋ ਗਏ ਸੀ, ਠੀਕ ਠਾਕ ਸੀ। ਫਿਰ ਉਹ ਜਦੋਂ ਮਤਲਬ ਇੱਦਾਂ ਹੋਈ ਆ, ਫਿਰ ਉਹਨੇ ਇਹੀ ਗੱਲ ਕਹੀ ਆ, ਹਾਏ ਮੇਰੇ ਪਾਪਾ ਦਾ ਮੂੰਹ ਕਾਲਾ ਕੀਤਾ, ਇਹ ਕਿਵੇਂ ਹੋਇਆ, ਮੇਰੇ ਪਾਪਾ ਕਿਵੇਂ ਅਸੀਂ ਸਮਾਜ 'ਚ ਰਹਾਂਗੇ, ਕਿਵੇਂ ਅਸੀਂ ਗਲੀ ਗੁਆਂਢ 'ਚ ਰਹਾਂਗੇ। ਉਸ ਤੋਂ ਪਹਿਲਾਂ ਜੀ 4-5 ਦਿਨ ਬਾਅਦ ਇਹਦੇ ਪੁਲਿਸ ਬਿਆਨ ਵੀ ਲੈ ਕੇ ਆਈ ਆ, ਪਰ ਮੈਂ ਵੀ ਉਸ ਟਾਈਮ ਉੱਥੇ ਸੀ। ਇਹ ਮੇਰਾ ਭਰਾ ਏ, ਇਹ ਵੀ ਅਨਪੜ੍ਹ ਹੈਗਾ ਏ, ਇਹਨੂੰ ਕੁਛ ਨਹੀਂ, 2-3 ਜਮਾਤਾਂ ਪੜ੍ਹਿਆ ਹੋਇਆ, ਪਰ ਸਾਨੂੰ ਨਹੀਂ ਪੁਲਿਸ ਨੇ ਦੱਸਿਆ। ਪਰ ਮੇਰੇ ਸਾਹਮਣੇ ਜੋ ਬਿਆਨ ਦਿੱਤੇ ਨੇ, ਉਹਨੇ ਇਹੀ ਬਿਆਨ ਦਿੱਤੇ ਨੇ ਕਿ ਗੁਰਦੁਆਰੇ ਵਾਲਿਆਂ ਨੇ ਮੇਰੇ ਪਾਪਾ ਦੀ ਕਟਾਈ ਕੀਤੀ ਆ, ਬਾਂਹ ਤੋੜੀ ਆ ਅਤੇ ਉਸ ਤੋਂ ਬਾਅਦ ਇਹਦਾ ਮੂੰਹ ਕਾਲਾ ਕੀਤਾ। ਵੀ ਅਸੀਂ ਮੂੰਹ ਕਾਲੇ ਵਾਲੀ ਗੱਲ ਤਾਂ ਅਸੀਂ ਭੁੱਲ ਨਹੀਂ ਸਕਦੇ ਹੈਗੇ। ਇਹਦੇ 'ਤੇ ਪਰਚਾ ਬਣਦਾ, ਇੱਥੇ ਦਿੰਦੇ ਕਿਉਂ ਨਹੀਂ ਦਿੱਤਾ ਪਰਚਾ? ਤੁਸੀਂ ਪੁਲਿਸ ਵਾਲਿਆਂ ਨੂੰ ਵੀ ਨਾਲ ਲੈ ਲਓ, ਪੁਲਿਸ ਵਾਲਿਆਂ ਬਿਆਨ ਲੈਣ ਵੀ ਨਹੀਂ ਗਏ, ਉੱਥੇ ਜਾ ਕੇ ਇਹ ਬਿਆਨ ਦੇ ਕੇ ਆਇਆ।
ਮੈਂ ਟੌਹੜੇ ਨਾਲ ਸਜ਼ਾ ਕੱਟੀ, ਮੈਂ ਬਾਦਲ ਨਾਲ ਕੱਟੀ, ਉਹ ਮੇਰੀ ਕਦਰ ਪਾਈ ਹੈ ਇਹਨਾਂ ਨੇ। ਮੇਰੀ ਨੌਜਵਾਨ ਲੜਕੀ ਮਰ ਗਈ ਪੋਤੀ ਤੇ ਮੈਂ ਕੀ ਨਹੀਂ ਕਰਿਆ ਸਿੱਖਾਂ ਖਾਤਰ, ਇਹਨੂੰ ਦੱਸ। ਮੇਰੀ ਪੋਤੀ ਮਰ ਗਈ ਕੱਲੀ ਚਾਰ ਕਰਾ, ਦੱਸ ਅਸੀਂ ਕਿਹਨੂੰ ਦਿਖਾਵਾਂਗੇ? ਨੂੰ ਕੋਈ ਗੱਲ ਝਗੜੇ ਦਾ। ਮੇਰੇ ਮੁੰਡੇ ਦੀ ਬਾਂਹ ਤੋੜਤੀ, ਕੁੱਟਿਆ ਮਾਰਿਆ, ਪੰਜ ਛੇ ਜਣਿਆਂ ਨੂੰ ਅੱਡੇ 'ਚੋਂ ਚੱਕ ਕੇ ਕਾਰ 'ਚ ਸੁੱਟ ਕੇ ਲਗਾਏ ਨੇ, ਕਮਰੇ 'ਚ ਬੰਦ ਕਰਕੇ ਕੁੱਟਿਆ। ਮੈਨੂੰ ਸਾਦੇ ਪਰਚਾ ਦਰਜ ਕਰਾਉਂਦੇ, ਅਸੀਂ ਸਜ਼ਾ ਭੁਗਤ। ਜੇ ਕੋਈ ਗੁਨਾਹ ਤੀ ਸਾਡੇ ਪੱਲੇ ਪਾਉਂਦੇ ਹੈ, ਆ ਕਦਰ ਕਰੀਏ ਸਾਡੀ ਜੇਲ੍ਹ ਕੱਟੀ ਦੀ। ਤਿੰਨ ਮੈਂਬਰਾਂ ਨਾਲ ਜੇਲ੍ਹ ਕੱਟੀ ਹੈ, ਲਿਬੜੇ ਕਿਰਪਾਲ ਸਿੰਘ ਨਾਲ ਵੀ ਬਠਿੰਡੇ, ਤਿੰਨ ਮੈਂ ਬਾਦਲ ਨਾਲ ਕੱਟੀ ਤੇ ਫਿਰੋਜ਼ਪੁਰ ਕੱਟੀ ਟੌਹੜੇ ਨਾਲ ਹੈ। ਇਹ ਕਦਰ ਕਰੀਏ ਸਾਡੀ, ਕਰਾਂਗੇ, ਅਜੇ ਕਰਿਆ ਨਹੀਂ। ਮੈਂ ਅੰਮ੍ਰਿਤਸਰ ਜਾਊਂ, ਭੋਗ ਪੈ ਗਿਆ, ਅੰਮ੍ਰਿਤਸਰ ਜਾ ਕੇ ਭਾਵੇਂ ਮਰ ਜਾ, ਮੈਂ ਜ਼ਰੂਰ ਵੇਲੀ ਹਾਂ।
ਦੁੱਖ ਕਿਹੜੀ ਗੱਲ ਦਾ ਤੁਹਾਨੂੰ? ਇਹਨੇ ਕਹਿੰਦੇ ਗਲਤੀ ਕਰੀ ਸੀ।
ਜੇ ਕੋਈ ਗਲਤੀ ਕਰੀ ਤੀ, ਇਹਨੂੰ ਸਜ਼ਾ ਦਵਾਉਂਦੇ। ਠੀਕ ਹੈ, ਇਹ ਆਪੇ ਹੀ ਕੱਟਦਾ।
ਮੇਰੇ ਨਾਲ ਜੀ, ਮੈਂ 2 ਤਰੀਕ ਨੂੰ ਗੁਰਦੁਆਰਾ ਸਾਹਿਬ ਗਿਆ। ਗੁਰਦੁਆਰਾ ਸਾਹਿਬ ਜਾ ਕੇ ਨਮਸਕਾਰ ਕਰੀ ਜੀ, ਲੰਗਰ ਦੀ 2 ਘੰਟੇ ਸੇਵਾ ਕਰੀ। 2 ਤਰੀਕ ਨੂੰ ਮੇਰੇ ਨਾਲ ਕੋਈ ਗੱਲ ਨਹੀਂ ਹੋਈ। 3 ਤਰੀਕ ਨੂੰ 11 ਵਜੇ ਜੀ ਮੈਨੂੰ ਅੱਡੇ ਤੋਂ, ਮੇਰੇ ਬੱਸ ਸਟੈਂਡ ਤੋਂ ਚੱਕਿਆ। ਇਹਨਾਂ ਦੀ ਗੱਡੀ ਆਈ, 5-6 ਬੰਦੇ ਆਏ ਵਿੱਚ, ਥੱਪੜ ਤੌਲ ਕਰਕੇ ਜੀ ਮੈਨੂੰ ਗੱਡੀ 'ਚ ਚੱਕ ਕੇ ਲੈ ਗਏ। ਗਾਹਾਂ ਮੈਨੇਜਰ ਦੇ ਕਮਰੇ 'ਚ ਲੈ ਕੇ ਗਏ ਜੀ। ਉੱਥੇ 3-4 ਬੰਦੇ ਡੰਡਿਆਂ ਵਾਲੇ ਸੀ ਇਹਨਾਂ ਕੋਲ। ਇਹਨਾਂ ਨੇ ਕਿਸੇ ਨੇ ਵੀ ਨਹੀਂ ਸੁਣੀ, ਮੇਰੀ ਮੈਨੇਜਰ ਨੇ ਵੀ ਨਹੀਂ ਸੁਣੀ ਹੈਗੀ। ਮੈਂ ਪੁੱਛੀ ਜਾਂਦਾ ਵੀ ਕੀ ਗੱਲ ਆ, ਮੈਨੂੰ ਗੱਲ ਤਾਂ ਦੱਸੋ ਵੀ ਕਾਹਦੇ ਪਿੱਛੇ ਮੈਨੂੰ ਚੱਕ ਕੇ ਲਿਆਏ ਹੋ, ਕਾਹਦੇ ਪਿੱਛੇ ਮੈਨੂੰ ਕੁੱਟਮਾਰ ਹੋ ਰਹੀ ਹੈ ਜੀ। ਪਰ ਮੈਨੂੰ ਕਿਸੇ ਨੇ ਕੁਛ ਨਹੀਂ ਦੱਸਿਆ। ਮੈਨੇਜਰ ਵੀ ਮੇਰੀਆਂ ਬਾਹਾਂ 'ਤੇ ਚੜ੍ਹਿਆ ਜੀ ਅਤੇ ਛੇ ਗੋਲੀ ਦਾ ਰਿਵਾਲਵਰ ਜ਼ਰੂਰ ਪਿਆ ਸੀ ਇਹਨਾਂ ਦੇ ਅੰਦਰ, ਮੈਨੇਜਰ ਦੇ ਦਫ਼ਤਰ 'ਚ।
ਸਰ, ਇੱਕ ਪਰਿਵਾਰ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਨੇ ਤੁਹਾਡੇ ਤੇ ਵੀ ਸਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਹੈ, 2 ਸਤੰਬਰ 2025 ਨੂੰ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਵਿੱਚ ਇੱਕ ਕੈਂਪ ਲੱਗਿਆ ਸੀ ਐਨਐਸਐਸ ਦਾ, ਜਿਨ੍ਹਾਂ ਵਿੱਚ ਅਦਰ ਸਟੇਟ ਤੋਂ ਬੱਚੇ, ਕਾਫੀ ਲੜਕੀਆਂ ਆਈਆਂ ਹੋਈਆਂ ਸੀ। ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮਾਤਾ ਗੁਜਰੀ ਨਿਵਾਸ ਰੱਖਿਆ ਗਿਆ ਸੀ। ਪਰ 3 ਤਰੀਕ ਨੂੰ ਅਸੀਂ ਹੜ੍ਹ ਪੀੜਤਾਂ ਵਾਸਤੇ ਅਰਦਾਸ ਬੇਨਤੀ ਕਰਕੇ ਇੱਥੇ ਆਏ ਤਾਂ ਮੇਰੇ ਦਫ਼ਤਰ ਦੇ ਬਾਹਰ ਕਾਫੀ ਹਜੂਮ ਇਕੱਠਾ ਹੋਇਆ ਸੀ। ਕਿਸੇ ਵਿਅਕਤੀ ਨੂੰ ਲੋਕਾਂ ਨੇ ਫੜਿਆ ਸੀ, ਉਹਦੀ ਮਾਰਕੁੱਟ ਕਰ ਰਹੇ ਸੀ। ਅਸੀਂ ਉਹਨੂੰ ਛੁਡਾ ਕੇ ਆਪਣੇ ਦਫ਼ਤਰ ਲਿਆਂਦਾ। ਉਹਨਾਂ ਲੜਕੀਆਂ ਨੇ ਸਾਨੂੰ ਇਹ ਕਿਹਾ ਵੀ ਇਸ ਬੰਦੇ ਨੇ, ਤੁਹਾਡਾ ਮੁਲਾਜ਼ਮ ਆ, ਵੀ ਸਾਡੇ ਨਾਲ ਛੇੜਛਾੜ ਕੀਤੀ ਹੈ। ਜਦੋਂ ਚੈੱਕ ਕੀਤਾ, ਉਹ ਸਾਡਾ ਮੁਲਾਜ਼ਮ ਨਹੀਂ ਸੀ, ਉਹ ਸ਼ਹਿਰ ਦਾ ਕੋਈ ਇੱਥੋਂ ਦਾ ਟੈਂਪੂ ਚਾਲਕ ਸੀ ਤੇ ਉਹਦਾ ਨਾਂ ਸ਼ਾਇਦ ਨਿਹਾਲ ਸਿੰਘ ਦਾ ਨਾਂ ਸੀ। ਉਹ ਬੰਦੇ ਨੂੰ ਫੜ ਕੇ ਅਸੀਂ ਉੱਥੋਂ, ਮਤਲਬ ਇੱਥੋਂ ਪਿੱਛੋਂ ਦੀ ਲਿਜਾ ਕੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਦੇ ਹਵਾਲੇ ਕਰਤਾ। ਉਸੇ ਸੇਮ ਦਿਨ ਤੇ ਪੁਲਿਸ ਨੇ ਜਿਹੜੀ ਆ ਉਹ ਡੀਡੀਆਰ ਦਰਜ ਕੀਤੀ, ਜਿਹਦਾ ਨੰਬਰ 45 ਆ। ਉਹ ਡੀਡੀਆਰ ਵੀ ਗੁਰਦੁਆਰਾ ਸਾਹਿਬ ਵੱਲੋਂ ਨਹੀਂ, ਬਲਕਿ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਦੇ ਅਧਿਆਪਕ ਤੇ ਵਿਦਿਆਰਥੀਆਂ ਵੱਲੋਂ ਆ। ਇੱਕ ਨਹੀਂ, ਤਿੰਨ ਬੱਚੀਆਂ ਨਾਲ ਉਹਨੇ ਛੇੜਛਾੜ ਕੀਤੀ ਹੈ। ਉਸੇ ਬੇਸ ਤੇ ਉਹਦੇ ਖਿਲਾਫ ਜਿਹੜੀ ਡੀਡੀਆਰ ਦਰਜ ਕਰਕੇ 6:44 ਮਿੰਟ ਤੇ ਡੀਡੀਆਰ ਦਰਜ ਹੋਈ ਆ। ਉਹਨੂੰ ਪੁਲਿਸ ਨੇ ਅਰੈਸਟ ਕੀਤਾ। ਪਤਾ ਲੱਗਿਆ ਵੀ ਅਗਲੇ ਦਿਨ ਉਹਨੂੰ ਜ਼ਮਾਨਤ ਤੇ ਛੁਡਾਇਆ ਗਿਆ। ਮੇਰੇ ਵੱਲੋਂ ਜਾਂ ਮੇਰੇ ਕਿਸੇ ਸਟਾਫ ਵੱਲੋਂ ਉਹਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ। ਅਸੀਂ ਬਲਕਿ ਹਜੂਮ ਤੋਂ ਛੁਡਵਾ ਕੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਹੈ।
ਇਹ ਜਿਹੜਾ ਪੁਲਿਸ ਨੂੰ ਫੋਨ ਤੁਸੀਂ ਕੀਤਾ ਸੀ ਉਦੋਂ ਫਿਰ?
ਹਾਂਜੀ, ਪੁਲਿਸ ਨੂੰ ਅਸੀਂ ਕੀਤਾ ਹੈ।
ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੀ ਕਾਰਨ ਰਹੇ ਵੀ ਤੁਸੀਂ ਆਪਣਾ ਕੋਈ ਬਿਆਨ ਨਹੀਂ ਪੇਸ਼ ਕੀਤਾ?
ਦੇਖੋ, ਉਹਦੇ ਵਿੱਚ ਨਾ ਕਾਫੀ ਸਾਰੀਆਂ ਲੜਕੀਆਂ ਇਨਵੋਲਵ ਨੇ, ਜਿਨ੍ਹਾਂ ਦੀ ਲਿਖਤ ਮੇਰੇ ਕੋਲ ਮੌਜੂਦ ਹੈ। ਆ ਦੋ ਪੇਜਾਂ ਲੜਕੀਆਂ ਦੀ ਲਿਖਤ ਮੌਜੂਦ ਆ। ਅਸੀਂ ਇਹ ਸੋਚਿਆ ਵੀ ਬੱਚੀਆਂ, ਨੌਜਵਾਨ ਬੱਚੀਆਂ, ਇਹਨਾਂ ਦੀ ਜਿਹੜੀ ਆ ਨੂੰ ਰੱਖਣਾ ਹੋਇਆ ਗੁਪਤ ਰੱਖਣਾ ਜ਼ਰੂਰੀ ਆ, ਕਿਉਂਕਿ ਕਈ ਪਰਿਵਾਰਾਂ ਵਿੱਚ ਇਸ ਤਰ੍ਹਾਂ ਹੁੰਦਾ ਵੀ ਜਦੋਂ ਬੱਚਿਆਂ ਨਾਲ ਇੱਦਾਂ ਦੀ ਗੱਲ ਹੁੰਦੀ ਹੈ ਤੇ ਉਹ ਬੱਚਿਆਂ ਨੂੰ ਕਾਲਜ ਜਾਂ ਸਕੂਲ 'ਚੋਂ ਹਟਾ ਦਿੰਦੇ ਨੇ। ਉਹਨਾਂ ਵਿੱਚੋਂ ਚਾਰ ਪੰਜ ਜਿਹੜੀ ਮੁਸਲਮਾਨ ਬੱਚੀਆਂ ਵੀ ਸੀ, ਜਿਹੜੀਆਂ ਸਾਨੂੰ ਇਹ ਕਹਿੰਦੇ, ਅੰਕਲ ਇਹ ਗੱਲ ਜ਼ਾਹਰ ਨਾ ਹੋਵੇ, ਵੀ ਜ਼ਾਹਰ ਹੋ ਗਈ ਤੇ ਸਾਨੂੰ ਜਿਹੜੇ ਸਾਡੇ ਪੇਰੈਂਟਸ ਜਿਹੜੇ ਆ ਉਹ ਛੁਡਾ ਲੈਣਗੇ, ਇੱਕ ਸਕੂਲ 'ਚੋਂ ਹਟਾ ਦੇਣਗੇ। ਇਸ ਕਰਕੇ ਅਸੀਂ ਉਹ ਗੁਪਤ ਰੱਖੀ ਆ। ਮੇਰੇ ਕੋਲ ਇਹ ਬੱਚੀਆਂ ਸਮੇਤ ਮੋਬਾਈਲ ਨੰਬਰ, ਬੱਚਿਆਂ ਦੇ ਸਾਈਨ ਨੇ। ਇਹੀ ਜਿਹੜੀ ਲਿਖਤ ਆ ਉਹ ਥਾਣੇ ਦਿੱਤੀ ਗਈ ਆ। ਇਹ ਮੇਰੇ ਕੋਲ ਡੀਡੀਆਰ ਦੀ ਕਾਪੀ ਆ, ਜਿਹੜੀ ਉਹਦੇ ਖਿਲਾਫ ਡੀਡੀਆਰ ਦਰਜ ਹੋਈ ਆ। ਇਹ ਮੇਰੇ ਕੋਲ ਕਾਪੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਜਿਹੜਾ ਉਹਨਾਂ ਦੇ ਖਿਲਾਫ ਕੀਤੀ ਆ। ਜਿਹੜਾ ਉਹ ਕਹਿ ਰਹੇ ਆ ਵੀ ਉਹ ਬੰਦਾ, ਇਹ ਘਟਨਾ ਵਾਪਰੀ ਹੈ 3 ਤਰੀਕ ਨੂੰ ਜੀ। 9-10 ਤਰੀਕ ਨੂੰ ਬੰਦਾ ਹਸਪੀਟਲ ਐਡਮਿਟ ਹੁੰਦਾ ਚੰਗਾ ਭਲਾ। ਉਸ ਤੋਂ ਬਾਅਦ ਕੋਈ ਬੈਡ ਐਲੀਮੈਂਟਸ ਨਾਲ ਰਲ ਕੇ ਉਸ ਬੰਦੇ ਦੀ ਬਾਂਹ ਤੋੜ ਕੇ ਜਾਂ ਲੱਤ ਤੋੜ ਕੇ, ਜੋ ਵੀ ਸੱਟ ਲਾ ਕੇ ਉੱਥੇ ਡਰਾਮਾ ਕੀਤਾ ਜਾਂਦਾ ਵੀ ਅਸੀਂ ਉਹਦੀ ਲੱਤ ਬਾਂਹ ਤੋੜੀ ਹੈ। ਜੇ ਉਹ 2 ਤਰੀਕ ਨੂੰ ਇੱਥੋਂ ਗਿਆ ਬੰਦਾ, 3 ਨੂੰ ਥਾਣੇ ਅਰੈਸਟ ਕੀਤਾ, 4 ਨੂੰ ਬੇਲ ਹੋਈ ਆ, ਇਹਦਾ ਮਤਲਬ ਬੰਦਾ ਠੀਕ ਠਾਕ ਸੀ। 6-7 ਦਿਨਾਂ ਬਾਅਦ ਕੀ ਹੋਇਆ? 7 ਦਿਨਾਂ ਬਾਅਦ ਉਹ ਪ੍ਰੈਸ ਕਾਨਫਰੰਸ ਕਹਿ ਰਿਹਾ ਵੀ ਮੈਨੂੰ ਉਹਨਾਂ ਫੜ ਕੇ ਕੁੱਟਿਆ ਗਿਆ। ਜਿਹੜੇ ਬੰਦੇ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਕਰਵਾ ਰਹੇ ਆ, ਉਹਨਾਂ ਸਾਰਿਆਂ ਨੂੰ ਪਤਾ। ਨਿਹਾਲ ਸਿੰਘ ਦਾ ਕੀ ਕਰੈਕਟਰ ਆ, ਉਹਦੇ ਬਾਰੇ ਵੀ ਮੈਂ ਆਪ ਜੀ ਨੂੰ ਥੋੜ੍ਹਾ ਜਿਹਾ ਜਾਣਨਾ ਪਾਦਾ। ਇਹ ਨਿਹਾਲ ਸਿੰਘ ਦਾ ਕਰੈਕਟਰ ਆ।
ਚੇਅਰਮੈਨ ਸਿੰਘ ਤੇਰਾ ਕੀ ਲੱਗਦਾ ਹੈ?
ਨਹੀਂ, ਤੂੰ ਦੱਸ ਨਾ, ਤੂੰ ਚੰਗਾ ਬੰਦਾ ਸੀ, ਹੁਣ ਤੇਰੇ ਹਾਲਾਤ ਦੇਖ ਆ ਕੇ।
ਨਹੀਂ, ਮੈਂ ਚੰਗਾ ਨਹੀਂ, ਮੈਂ ਮਾੜਾ ਹੈ, ਮੈਂ ਮਾੜਾ ਹੈ। ਐਸੇ ਕੌਣ ਆ?
ਨਹੀਂ, ਤੈਨੂੰ ਪਤਾ ਨਹੀਂ ਉਹ ਬਾਬੇ ਬੰਦਾ ਬਹਾਦਰ ਦਾ ਸਟੈਚੂ ਆ, ਤੂੰ ਥੱਲੇ ਰੱਜ ਕੇ
ਉਹ ਬਸ ਬੰਦਾ ਬੰਦਾ ਬਹਾਦਰ ਸਿੰਘ।
ਇਹ ਆਪਣੇ ਆਪ ਨੂੰ ਬਾਬਾ ਬੰਦਾ ਸਿੰਘ, ਸ਼ਰਾਬੀ ਹੋਇਆ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਕਹਿ ਰਿਹਾ। ਇਹਦਾ ਕੀ ਕਰੈਕਟਰ ਆ? ਜਿਹੜੀ ਭੈਣ ਮੇਰੇ ਤੇ ਇਲਜ਼ਾਮ ਲਾ ਰਹੀ ਆ, ਉਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨਾ ਤੂੰ ਮੇਰੇ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੀ ਆ, ਜੇ ਕੋਸ਼ਿਸ਼ ਕਰਕੇ ਆਪਦੇ ਭਰਾ ਨੂੰ ਸੁਧਾਰ ਲੈਂਦੀ, ਸ਼ਾਇਦ ਉਹ ਚੰਗਾ ਇਨਸਾਨ ਬਣ ਜਾਂਦਾ।
ਮੂੰਹ ਕਾਲਾ ਕਰਨ ਦੀ ਗੱਲ ਕੀਤੀ ਗਈ ਹੈ ਵੀ ਮੂੰਹ ਕਾਲਾ ਕਰਨ ਕਰਕੇ ਉਹਨਾਂ ਦੀ ਬੇਟੀ ਨੇ ਸੁਸਾਈਡ ਕਰ ਲਈ।
ਹਾਂਜੀ,
ਉਹਦਾ ਵੀ ਉਹ ਦੋਸ਼ ਤੁਹਾਡੇ ਤੇ ਮੜ ਰਹੇ ਨੇ, ਉਹਦੇ ਬਾਰੇ ਕੋਈ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਇਹ ਝੂਠ ਹੈ। ਕਿਸੇ ਨੇ ਮੂੰਹ ਕਾਲਾ ਨਹੀਂ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ। ਜੇ ਮੂੰਹ ਕਾਲਾ ਕੀਤਾ ਤੇ ਪੁਲਿਸ ਨੇ ਡੀਡੀਆਰ ਦਰਜ ਨਹੀਂ ਕਰਨੀ ਸੀ। ਦੂਜੀ ਗੱਲ, ਇੱਕ ਨੌਜਵਾਨ ਬੱਚੀ ਦੀ ਮੌਤ ਦਾ ਮੈਨੂੰ ਵੀ ਅਫਸੋਸ ਹੈ। ਇੱਕ ਨੌਜਵਾਨ ਬੱਚੀ ਜਿਹੜੀ ਆ, ਉਸ ਘਟਨਾ ਤੋਂ 18-20 ਦਿਨ ਬਾਅਦ ਕਿਸੇ ਹੋਰ ਕਰਕੇ ਸੁਸਾਈਡ ਕਰਦੀ ਹੈ। ਇਹ ਵੀ ਹੋ ਸਕਦਾ ਵੀ ਬੱਚੀ ਨੇ ਸੁਸਾਈਡ ਤਾਂ ਕੀਤਾ, ਉਹਨੂੰ ਪਤਾ ਲੱਗਿਆ ਵੀ ਮੈਂ ਤਾਂ ਵਿਆਹ ਦੇ ਕਾਬਲ ਆ, ਇੰਨੇ ਸਾਲ ਦੀ ਉਮਰ ਹੋ ਗਈ ਤੇ ਮੇਰਾ ਪਿਓ ਆਹ ਕਰਤੂਤਾਂ ਕਰਦਾ ਫਿਰਦਾ। ਕਿਸੇ ਵੀ ਨੌਜਵਾਨ ਬੱਚੀ ਦਾ ਬਾਪ ਜਦੋਂ ਇਹੋ ਜਿਹੀ ਹਰਕਤਾਂ ਕਰਦਾ ਲੋਕਾਂ ਦੇ ਧੀਆਂ ਨੂੰ ਛੇੜਨ ਦਾ, ਤੇ ਬੱਚੇ ਕਦੋਂ ਬਰਦਾਸ਼ਤ ਕਰਦੇ? ਸਕੂਲ ਕਾਲਜ ਪੜ੍ਹਦੀ ਬੱਚੀ ਨੂੰ ਵੀ ਜਿਹੜੇ ਆ ਆਸੇ-ਪਾਸੇ ਦੇ ਸਟੂਡੈਂਟ, ਉਹਦੇ ਦੋਸਤ ਜਿਹੜੇ ਆ ਉਹ ਮਜ਼ਾਕ ਕਰਦੇ ਵੀ ਤੇਰਾ ਪਿਓ ਆਹ ਕਰਤੂਤਾਂ ਕਰਦਾ। ਇਹ ਵੀ ਕਾਰਨ ਹੋ ਸਕਦਾ। ਪਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਕਿਸੇ ਨਿਰਪੱਖ ਅਧਿਕਾਰੀ ਡਿਊਟੀ ਲਾ ਕੇ ਇਹਦੀ ਜਾਂਚ ਕੀਤੀ ਜਾਵੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਸਾਰਾ ਕੁਝ ਸਪਸ਼ਟ ਹੋ ਜਾਏਗਾ।
ਇਸ ਸੰਬੰਧ ਵਿੱਚ ਤੁਹਾਡੇ ਤੇ ਜਿਹੜੇ ਦੋਸ਼ ਲੱਗ ਰਹੇ ਨੇ, ਇਸ ਸੰਬੰਧ ਵਿੱਚ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੋਗੇ ਜਾਂ ਪੁਲਿਸ ਕੋਲ ਖੁਦ ਆਪਣੇ ਵੱਲੋਂ ਵੀ ਕੋਈ ਕੰਪਲੇਂਟ ਕਰੋਗੇ?
ਮੈਂ ਆਪ ਖੁਦ ਇਹ ਵਿਦ ਸਬੂਤਾਂ ਦੇ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਿਹਾ। ਉਹਨਾਂ ਨੂੰ ਸਾਰੇ ਸਬੂਤ ਪੇਸ਼ ਕਰਾਂਗਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਇਹਦੀ ਨਿਰਪੱਖ ਜਾਂਚ ਕਰਵਾਈ ਜਾਵੇ।